ਚਿੱਟੇ ਵਾਲਿਆਂ ਦੇ ਠਿਕਾਣੇ ਤੇ ਪਹੁੰਚੇ ਆ। ਪੰਨੀਆਂ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ, ਜਿਸ ਦੇ ਉੱਤੇ ਕਿ ਜੋ ਕਿ ਮੱਚਿਆ ਹੋਇਆ ਚਿੱਟਾ, 1 ਲੀਟਰ, 2 ਲੀਟਰ, 3 ਲੀਟਰ, 4 ਲੀਟਰ, ਆ ਸਿਰਿੰਜ ਪਈ ਹੈ ਥੱਲੇ, ਪੰਜਵਾਂ ਲੀਟਰ ਆ ਪਿਆ, ਛੇਵਾਂ ਲੀਟਰ ਆ ਪਿਆ, ਨਾਲ ਸਟਿੰਗ ਦੀਆਂ ਬੋਤਲਾਂ ਪਈਆਂ ਨੇ, ਥੱਲੇ ਗੋਲੀਆਂ ਦੇ ਪੱਤੇ ਪਏ ਨੇ, ਸਿਗਰਟਾਂ ਦੀਆਂ ਡੱਬੀਆਂ ਪਈਆਂ ਨੇ ਤੇ ਨਾਲ ਸਰਿੰਜਾਂ ਪਈਆਂ ਨੇ।
चिट्टा लाਉਂਦਾ, हर एक चीज करता है इत्थे। कई बार यहाँ तक कि जनानियाँ ले आता है, गड्डी आया गया, ਗੱਡੀ आया, मोटरसाइकिल आया गया, लाइन लगा हुआ रहता है।
ਇੱਥੇ ਪੁਲਿਸ ਨਹੀਂ ਹੁੰਦੀ ਆਸੇ ਪਾਸੇ ਜਾਂ ਇੱਥੇ ਤੁਹਾਡੇ ਕੋਲ ਨੇੜੇ?
ना, पुलिस पुलिस कोई नहीं होता।
ਆ ਜਿਹੜਾ ਪਿਆ ਪੂਰਾ ਡੱਬਾ ਪਿਆ, ਜਿਹਨੂੰ ਪੰਨੀ ਬਣਾ ਕੇ ਉਹ ਚਿੱਟੇ ਦਾ ਸੇਵਨ ਕਰਦੇ ਆ। ਪੰਨੀਆਂ ਦਾ ਇੱਥੇ ਢੇਰ ਲੱਗਿਆ ਹੋਇਆ, ਇੱਥੇ ਐਂ ਲੱਗਦਾ ਕਿ ਪਤਾ ਨਹੀਂ ਕਿੰਨੇ ਵਾਰ ਇੱਥੇ ਚਿੱਟਾ ਪੀਤਾ ਗਿਆ। ਆ ਥੱਲੇ ਵੀ ਪੰਨੀਆਂ ਪਈਆਂ ਨੇ, ਕੈਪਸੂਲ ਪਏ ਆ, ਇੱਧਰ ਪੰਨੀਆਂ ਪਈਆਂ ਨੇ ਕਿ ਇੱਥੇ ਕਿਹੜਾ ਕੋਈ ਬਰਗਰ ਦੀ ਰੇਹੜੀ ਲੱਗਦੀ ਹੈ ਵੀ ਜਿਹੜਾ ਇੰਨਾ ਫੋਇਲ ਆ ਗਿਆ।
ਅਸੀਂ ਕੱਲ ਚੌਂਕੀ ਬੰਦਾ ਫੜਾ ਕੇ ਆਏ ਸੀ, PCR ASI Balwinder sir ਲੈ ਕੇ ਗਿਆ ਗਾ, ਤੇ ਉਸ ਤੋਂ ਬਾਅਦ ਉਹ ਚੌਂਕੀ ਵਾਲਿਆਂ ਨੇ ਰੱਖਿਆ, ਸਾਥੋਂ ਪਰਚਾ ਲਿਖਾ ਕੇ ਸਾਰਿਆਂ ਸਾਈਨ ਨੰਬਰ ਕਰਾ ਲਏ, ਸਾਰਾ ਫੋਨ ਨੰਬਰ ਨੋਟ ਕਰਵਾਉਣੇ ਤੋਂ ਬਾਅਦ ਫਿਰ ਅਸੀਂ ਆ ਗਏ, ਉਹਨਾਂ ਨੇ ਬਾਅਦ 'ਚ ਛੱਡ ਦਿੱਤਾ।
ਸਰਕਾਰ ਤੇ ਕਹਿੰਦੀ ਹੈ ਕਿ ਦੱਸੋ ਕਿੱਥੇ ਵਿਕਦਾ, ਕਿੱਥੇ ਲਾਉਂਦਾ ਚਿੱਟਾ।
ਹੁਣ ਤੁਹਾਡੇ ਸਾਹਮਣੇ ਦਿਖਾਈ ਦਿੱਤੀ ਜਗ੍ਹਾ ਜੀ, ਆਪਣਾ ਨਾਲ ਖੇਤ ਹੈ ਜੀ, ਮੈਂ ਖੇਤ ਆਉਣਾ, ਮੈਨੂੰ ਵੀ ਘੇਰਦੇ ਨੇ ਰਸਤੇ 'ਚ।
ਕੋਠਾ ਜਿਹਾ ਪਾਇਆ ਹੋਇਆ ਘਰ ਜਾਏ ਕਿਹਦਾ, ਉਹ ਕਿੱਥੇ ਆ ਹੁਣ?
ਇਹ ਸੁਖਚੈਨ ਸਿੰਘ ਦਾ ਜੀ, ਉਹ ਇਸ ਟਾਈਮ ਜੇਲ੍ਹ 'ਚ ਹੈ ਜੀ।
ਤੇ ਸਰਕਾਰ ਨਸ਼ੇ ਵਾਲਿਆਂ ਦੇ ਘਰ ਢਾਹ ਰਹੀ ਹੈ ਤੇ ਇਹਦਾ ਨਹੀਂ ਢਾਇਆਗਾ ਹੱਕ ਛੋਟਾ ਜਿਹਾ ਘਰ?
ਇਹਦਾ ਕਿਹਨੇ ਢਾਇਆ ਬਈ? ਕਿਸੇ ਨੇ ਢਾਇਆ, ਆਉਂਦੇ ਨਹੀਂ ਇੱਥੇ। ਤੁਹਾਡੇ ਸਾਹਮਣੇ ਹੀ ਆ, ਪੀਂਦੇ ਵੀ ਆ, ਵੇਚਦੇ ਵੀ ਆ, ਸਾਰਾ ਕੁਝ ਹੀ ਹੈ।
देखो मच्चा हुआ है, आ देखो पी, आ देखो पत्ते मच्चा हुआ है, पिया है, आ देखो, आ देखो
ਹਾਂ, ਮੱਚਿਆ ਦੇਖੋ ਪੰਨੀ।
ਪੀਤਾ ਹੋਇਆ ਇਹ ਤਾਂ ਹੈ ਨਾ।
पीता हुआ है, आ देखो तुम खुद देखो।
ਤੇ ਫਿਰ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਖਤਮ ਕਰਦੀ ਹੈ, ਉਹ ਕਹਾਂ ਹੈ?
वो तो सरकार का कागज में है, जमीन पर तो है नहीं। कोई बच्चे बुच्चे जनानियाँ जाता है, उन्होंने घेरता है। कल जनानियाँ ने घेर लिया सीगा की करन लिए कि ਉਹਦੇ ਕੋਲ मोबाइल होता, कुछ होता, खोने के लिए
ਕਿਉਂ ਘੇਰਦੇ, ਕੀ ਕਰਨ ਲਈ? ਅੱਛਾ, ਲੁੱਟਾਂ ਖੋਹਾਂ ਕਰਦੇ ਆ।
लुटा खोआ करता है। सानू लोग को इतने जीना हराम कर रखा है।
ਮੋਟਰ ਤੇ ਆਉਣ ਜੋਗੇ ਨੇ ਬਾਈ, ਕੱਲਾ ਕਹਿ ਰਿਹਾ ਬੰਦਾ ਰਾਤ ਨੂੰ ਮੋਟਰ ਤੇ ਨਹੀਂ ਆ ਸਕਦਾ, ਬਾਰੀਆਂ ਛੱਡਣੀਆਂ ਪੈਂਦੀਆਂ ਨੇ, ਮੋਬਾਈਲ ਖੋਹ ਲੈਂਦੇ ਆ, ਮੋਟਰਸਾਈਕਲ ਕੁਛ ਵੀ ਯਾਰ, ਕੁਛ ਵੀ ਮਿਲ ਜਾ, ਸਾਰਾ ਕੁਛ ਖੋਹ ਲੈਂਦੇ ਆ।
ਇਹ ਕਿਰਚਾਂ ਰੱਖਦੇ ਜੀ, ਕਿਰਚਾਂ ਕੋਲੇ ਆਪਦੇ। ਹਾਂਜੀ ਹਾਂਜੀ, ਪੂਰਾ।
ਤੁਸੀਂ ਖੇਤ ਨੂੰ ਵੀ ਡਰਦੇ ਆ।
ਮੈਂ ਖੇਤ ਵੀ ਆਉਣ ਤੋਂ ਡਰਦਾ, ਮੈਂ ਨਾਲ ਲੈ ਕੇ ਆਉਣਾ ਦੋ ਚਾਰ ਬੰਦੇ ਨਾਲ।
ਆਦਮੀ ਆਤਾ ਹੈਗਾ, ਬੰਦੇ ਮੁੰਡੇ ਖੰਡੇ ਆਂਦਾ ਹੈਗਾ, 10 ਗਿਆ 10 ਹੀ ਆਇਆ, ਰਾਤ ਤੋਂ ਬਰਾਤ ਤੋਂ ਪੂਰੇ ਰਾਤ ਪੂਰੇ ਦਿਨ ਚਲਤੇ ਰਹਿੰਦਾ ਹੈਗਾ।
हाँ, चलते रहते हैं, दिन रात चलते रहते।
ਮੁੱਕਿਆ ਨਹੀਂ ਨਸ਼ਾ ਤੁਹਾਡੇ?
ਨਹੀਂ ਮੁੱਕਿਆ ਜੀ।
ਨਹੀਂ ਮੁੱਕਿਆ? ਸਰਕਾਰ ਤਾਂ ਕਹਿੰਦੀ ਖਤਮ ਕਰਤਾ ਸੀ।
ਕਾਹਨੂੰ ਗੱਲਾਂ ਹੀ ਆ ਸਰਕਾਰ ਦੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਦਾਅਵਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਅਸੀਂ ਖਤਮ ਕਰਤਾ। ਕੇਜਰੀਵਾਲ ਨੇ ਤੇ ਇਹ ਵੀ ਕਹਿ ਦਿੱਤਾ ਕਿ 99% ਚਿੱਟਾ ਅਸੀਂ ਖਤਮ ਕਰਤਾ। ਪਰ ਅਸੀਂ ਇੱਕ ਚਿੱਟੇ ਵਾਲਿਆਂ ਦੇ ਠਿਕਾਣੇ ਤੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਉਸ ਦੇ ਸਬੂਤ ਮਿਲਣਗੇ ਕਿ ਇੱਥੇ ਨੌਜਵਾਨ ਚਿੱਟਾ ਲਾਉਂਦੇ ਨੇ, ਆਸੇ-ਪਾਸੇ ਦੇ ਲੋਕ ਦੁਖੀ ਨੇ। ਅਸੀਂ ਪਿੰਡ ਲਹਿਰਾ ਮੁਹੱਬਤ ਵਿੱਚ ਖੜੇ ਹਾਂ, ਜਿੱਥੇ ਕਿ ਮਗਰ ਤੁਸੀਂ ਦੇਖ ਸਕਦੇ ਹੋ ਕਿ ਸੀਮੈਂਟ ਫੈਕਟਰੀ ਹੈ ਤੇ ਨਾਲ ਥਰਮਲ ਹੈ। ਉੱਥੇ ਇੱਕ ਆ ਕੋਠਾ ਜਿਹਾ ਬਣਿਆ ਹੋਇਆ, ਪਤਾ ਲੱਗਿਆ ਕਿ ਜਿਹੜਾ ਇਹ ਹੈਗਾ ਉਹਦੇ ਉੱਤੇ ਪਰਚੇ ਨੇ, ਉਹ ਜੇਲ੍ਹ ਦੇ ਵਿੱਚ ਆ, ਪਰ ਇੱਥੇ ਆ ਕੇ ਜਿਹੜੇ ਨੌਜਵਾਨ ਨੇ ਉਹ ਚਿੱਟਾ ਲਾਉਂਦੇ ਨੇ। ਥੱਲੇ ਪਹਿਲਾਂ ਤਸਵੀਰ ਦਿਖਾ ਦਿੰਨੇ ਆ ਕਿ ਨਾਲ ਨਾਲ ਤਸਵੀਰ ਕਿ 1 ਲੀਟਰ, 2 ਲੀਟਰ, 3 ਲੀਟਰ, 4 ਲੀਟਰ, ਆਹ ਸਿਰਿੰਜ ਪਈ ਹੈ ਥੱਲੇ। ਇਧਰਲੇ ਪਾਸੇ ਪੰਜਵਾਂ ਲੀਟਰ ਆ ਪਿਆ, ਛੇਵਾਂ ਲੀਟਰ ਆ ਪਿਆ, ਨਾਲ ਸਟਿੰਗ ਦੀਆਂ ਬੋਤਲਾਂ ਪਈਆਂ ਨੇ, ਥੱਲੇ ਗੋਲੀਆਂ ਦੇ ਪੱਤੇ ਪਏ ਨੇ, ਸਿਗਰਟਾਂ ਦੀਆਂ ਡੱਬੀਆਂ ਪਈਆਂ ਨੇ ਤੇ ਨਾਲ ਸਰਿੰਜਾਂ ਪਈਆਂ ਨੇ। ਇਹ ਤਸਵੀਰ ਹੈ ਜਿਹੜਾ ਸਰਕਾਰ ਕਰੀਏ ਕਿ ਚਿੱਟਾ ਖਤਮ ਹੋ ਗਿਆ। ਜਿਹੜਾ ਹੁਣ ਟਿਕਾਣਾ ਜਿੱਥੇ ਪਹੁੰਚੇ ਆ ਉਹਦੇ ਅੰਦਰ ਦਿਖਾ ਦਿੰਨੇ ਆ ਕਿ ਜਿਹੜੇ ਸਬੂਤ ਪਏ ਨੇ ਕਿ ਇੱਥੇ ਨੌਜਵਾਨ ਚਿੱਟਾ ਲਾਉਂਦੇ ਨੇ, ਉਸ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇੱਥੇ ਬੈੱਡ ਦੇ ਉੱਤੇ ਉਸੇ ਤਰੀਕੇ ਨਾਲ ਪੰਨੀਆਂ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ, ਜਿਸ ਦੇ ਉੱਤੇ ਕਿ ਜੋ ਕਿ ਮੱਚਿਆ ਹੋਇਆ ਚਿੱਟਾ, ਜੋ ਕਿ ਚਿੱਟਾ ਲਾਇਆ ਗਿਆ, ਇੱਥੇ ਪੰਨੀਆਂ, ਇੱਥੇ ਸਬੂਤ ਪਈਆਂ ਨੇ ਕਿ ਨੌਜਵਾਨ ਇੱਥੇ ਆ ਕੇ ਚਿੱਟਾ ਲਾਉਂਦੇ ਨੇ। ਦੂਸਰੇ ਪਾਸੇ ਜਿਹੜਾ ਫੋਇਲ ਹੈ ਉਹ ਹੋਰ ਪਿਆ, ਜਿਹੜਾ ਰੈਪ ਹੁੰਦਾ ਜਿਹਦੇ ਵਿੱਚ ਆਪਾਂ ਵੇਖਦੇ ਹਾਂ ਕਿ ਫੂਡ ਲਪੇਟਣ ਲਈ ਵਰਤਿਆ ਜਾਂਦਾ, ਉਹ ਉਹਦੇ ਜਿਹੜੀ ਵਰਤੋਂ ਇਹ ਕਰਦੇ ਆ ਚਿੱਟਾ ਲਾਉਣ ਦੇ ਲਈ, ਉਹ ਉੱਥੇ ਪਿਆ। ਇਧਰਲੇ ਪਾਸੇ ਜਿਹੜੀ ਆਹ ਪੰਨੀ ਪਈ ਹੈ ਕਿ ਇਹਦੇ ਉੱਤੇ ਚਿੱਟਾ ਲਾਇਆ ਗਿਆ, ਕਿਉਂਕਿ ਉਹ ਅੱਗ ਲੱਗੀ ਹੋਈ ਹੈ, ਉਹ ਮੱਚੀ ਹੋਈ ਹੈ। ਦੂਸਰੇ ਪਾਸੇ ਹੋਰ ਦਿਖਾ ਦਿੰਨੇ ਆ ਸਮਾਨ, ਇੱਧਰ ਗੋਲੀਆਂ ਪਈਆਂ ਨੇ, ਬੀੜੀਆਂ ਸਿਗਰਟਾਂ ਪਈਆਂ ਨੇ, ਸਰਿੰਜਾਂ ਪਈਆਂ ਨੇ। ਤਾਂ ਇਹ ਜਿਹੜਾ ਟਿਕਾਣਾ ਆ ਚਿੱਟੇ ਵਾਲਿਆਂ ਦਾ, ਇੱਥੋਂ ਰਾਤ ਪਿੰਡ ਵਾਲਿਆਂ ਨੇ ਕੁਝ ਨੌਜਵਾਨ ਫੜੇ ਸੀ, ਚੌਂਕੀ ਜਾ ਕੇ ਉਹ ਫੜਾ ਆਏ, ਪਰ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਕੁਝ ਸਮੇਂ ਬਾਅਦ ਉੱਥੋਂ ਛੱਡ ਦਿੱਤਾ ਗਿਆ। ਤਾਂ ਗੱਲਬਾਤ ਕਰਦੇ ਹਾਂ ਪੂਰਾ ਮਾਮਲਾ ਕੀ ਹੈ। ਨਾਲ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਆਹ ਜਿਹੜਾ ਪਿਆ ਪੂਰਾ ਡੱਬਾ ਪਿਆ, ਜਿਹਦੇ ਵਿੱਚ ਉਹ ਜਿਹਨੂੰ ਪੰਨੀ ਬਣਾ ਕੇ ਉਹ ਚਿੱਟੇ ਦਾ ਸੇਵਨ ਕਰਦੇ ਆ, ਨਵਾਂ ਲੈ ਕੇ ਆਏ ਹੋਣਗੇ। ਤਾਂ ਗੱਲਬਾਤ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਕੀ ਘਟਨਾ ਜਿੱਥੇ ਆਪਾਂ ਪਹੁੰਚੇ ਆ, ਤੁਸੀਂ ਆਖਿਆ ਕਿ ਇੱਥੇ ਨੌਜਵਾਨ ਚਿੱਟਾ ਲਾਉਂਦੇ ਆ, ਲਾਉਂਦੇ ਨੇ ਇੱਥੇ ਆ ਕੇ?
ਹਾਂਜੀ, ਲਾਉਂਦੇ ਆ।
ਕਿੰਨੇ ਕੁ ਆਉਂਦੇ ਨੇ ਇੱਥੇ?
ਇੱਥੇ 10 15 15 12 12 13 ਤੋਂ ਹੁੰਦੇ ਹੁੰਦੇ ਆ।
ਇੰਨੇ ਰੋਜ਼ ਆਉਂਦੇ ਆ ਇੱਥੇ?
और
ਠੀਕ ਹੈ, ਤੁਸੀਂ ਰਹਿੰਦੇ ਹੋ ਆਸੇ ਪਾਸੇ?
हाँ, मेरा यही घर है सामने।
ਇੱਥੇ ਘਰ ਹੈ?
हाँ।
ਕੀ ਹੁੰਦਾ ਇੱਥੇ, ਕੀ ਕੁਝ ਵਾਪਰਦਾ?
ਇੱਥੇ ਆ ਕੇ ਚਿੱਟਾ ਲਾਉਂਦੇ ਹੈ, ਸ਼ੋਰ ਸ਼ਰਾਬਾ ਕਰਦੇ ਹੈ, ਹੱਲਾ ਮਚਾਉਂਦੇ ਆ।
ਹੂੰ
और बाहर के हम बंदे हैं तो कह नहीं सकते ना, उसके बाद कुछ भी कर सकते हैं।
ਜੀ। ਤੁਸੀਂ ਇੱਥੇ ਕੰਮ ਕਰਦੇ ਹੋ ਆਸੇ ਪਾਸੇ?
हाँ, हम सीमेंट प्लांट ਤੇ लगे हुए हैं।
ਸੀਮੈਂਟ ਪਲਾਂਟ 'ਚ ਲੱਗੇ ਹੋਏ ਹੋ?
हाँ जी।
ਠੀਕ ਹੈ, ਇੱਥੇ ਤੁਹਾਡੇ ਆ ਘਰਾਂ ਵਿੱਚ ਰਹਿੰਦੇ ਹੋ ਤੁਸੀਂ?
हाँ जी, हाँ जी।
ਠੀਕ ਹੈ, ਜਿਵੇਂ ਜਿਹੜੀਆਂ ਥੱਲੇ ਸਰਿੰਜਾਂ ਪਈਆਂ, ਲਾਈਟਰ ਪਏ ਆ, ਇਹ ਕਿਹਨਾਂ ਦੇ ਆ?
ਇਹਨਾਂ ਕੇ ਹੀ ਸਾਰੇ ਜੋ ਲਾਉਂਦੇ ਆ।
ਹੂੰ ਉਹਨਾਂ ਦੀ ਆ ਇਹ?
हाँ।
ਤੁਹਾਨੂੰ ਵੀ ਕੁਝ ਕਹਿੰਦੇ ਆ?
अपने को कहते हैं घेर लिया, कल हमारी घरवाली को घेर लिया।
ਹਾਂ, ਹਾਂਜੀ।
कहता है, धमकी देता है। ਉੱਥੇ ਕੋਈ ਬੱਚੇ ਬੁੱਚੇ ਜਨਾਨੀਆਂ जाता है, ਉਹਨੂੰ घेरता है। ਕੱਲ ਜਨਾਨੀਆਂ ਨੂੰ ਘੇਰ ਲਿਆ ਸੀਗਾ।
ਅੱਛਾ।
ਹਾਂ, ਦਿਨੇ। ਹਾਂ।
ਕਿਉਂ ਘੇਰਦੇ ਆ, ਕੀ ਕਰਨ ਲਈ?
ਕੀ ਕਰਨ ਲਈ ਕਿ ਉਹਦੇ ਕੋਲ ਮੋਬਾਈਲ होता, कुछ होता, खोने के लिए
ਅੱਛਾ, ਲੁੱਟਾਂ ਖੋਹਾਂ ਕਰਦੇ ਆ।
ਲੁੱਟਾ ਖੋਹਾ करता है।
ਹੂੰ
ਸਾਨੂੰ ਲੋग को ਇੱਥੇ जीना हराम कर रखा है।
ਹੂੰ ਕੀ ਹਾਲਾਤ ਹੁੰਦੇ ਆ ਆਹ ਜਗ੍ਹਾ ਤੇ?
हाँ। ਇੱਥੇ तो कोई पता ही नहीं लगता। रात भर कई बार हम लोग ड्यूटी होंगे हैं, जनानियाँ डरते रहता है। कई बार गड्डी आया गया, गड्डी आया, मोटरसाइकिल आया गया, लाइन लगा हुआ रहता है।
ਠੀਕ ਹੈ।
हाँ।
ਆਉਂਦੇ ਜਾਂਦੇ ਰਹਿੰਦੇ ਆ ਇੱਥੇ।
ਆਉਂਦੇ ਜਾਂਦੇ ਰਹਿੰਦੇ हैं।
ਹਾਂ, ਆ ਜਿਹੜੀ ਜਗ੍ਹਾ ਆ, ਘਰ ਕਮਰਾ ਇੱਕ ਪਾਇਆ ਹੋਇਆ ਹੈ, ਕਿਹਦਾ ਇਹ?
ਕਹਿੰਦਾ ਇੱਥੇ ਬੰਦਾ ਰਹਤਾ, ਉਹਦਾ ਨਾਮ ਤਾਂ ਸਾਨੂੰ ਪਤਾ ਨਹੀਂ, ਸੁਖਚੈਨ ਉਹਦਾ ਕਮਰਾ ਹੈ, ਉਹਦੇ ਦੁਆਰਾ ਸਾਰੇ ਆਂਦਾ ਹੈ।
ਹਾਂ ਹਾਂ, ਉਹਦਾ ਕਮਰਾ ਹੈ। ਉਹ ਕਿੱਥੇ ਰਹਿੰਦਾ ਆਪ?
ਉਹ ਹਜੇ ਹੁਣ ਜੇਲ੍ਹ 'ਚ ਹੈਗਾ, ਜੇਲ੍ਹ 'ਚ ਵਿੱਚ ਹੈਗਾ।
ਉਹ ਜੇਲ੍ਹ ਦੇ ਵਿੱਚ। ਠੀਕ ਹੈ।
ਹਾਂ, ਸਾਰੇ ਆਉਂਦੇ ਆ।
ਇੱਥੇ ਸਾਰੇ ਆਉਂਦੇ ਆ। ਜਿਹੜੇ ਲਾਈਟਰ ਪਏ ਆ, ਸਰਿੰਜਾਂ ਪਈਆਂ ਪੰਨੀਆਂ, ਇਹ ਕਿੰਨਾ ਦਾ?
ਉਹਨੇ ਵੀ ਸਾਰਾ ਆਂਦਾ, ਪੀਂਦਾ ਖਾਂਦਾ, ਸਭ ਚੀਜ਼, ਚਿੱਟਾ ਲਾਉਂਦਾ, ਹਰ ਇੱਕ ਚੀਜ਼ ਕਰਤਾ ਇੱਥੇ।
ਹੂੰ,
ਕਈ ਵਾਰ यहाँ तक कि जनानियाँ ले आता है ਇੱਥੇ।
ਇੱਥੇ ਇਹ ਹਾਲਾਤ ਨੇ।
ये हालात ने ਇੱਥੇ ਸਾਨੂੰ लोग बच्चा लोग जीना हराम कर रखा है।
ਹੂੰ, ਬਿਲਕੁਲ।
हाँ, अगर कुछ बोलते हैं तो ਸਾਨੂੰ ਕੁੱਟਣ ਪੈ जाता है, ਕੁੱਟਣ ਪੈ जाता है कि मारेंगे कुटेंगे।
ਅੱਛਾ, ਕੁੱਟਦੇ ਵੀ ਆ ਤੁਹਾਨੂੰ? ਹੂੰ, ਇਹ ਹਾਲਾਤ ਆ ਇੱਥੇ ਦੇ, ਰਹਿਣਾ ਮੁਸ਼ਕਲ ਹੋਇਆ ਵਾ ਤੁਹਾਡਾ।
हाँ, ये हालात है। जीना मुश्किल कि रहना कि जीना मुश्किल, कोई पता नहीं लगता, दिन रात ਜਦੋਂ ਮਰਜੀ ਆ ਜਾਏ।
ਇਹ ਕਦੋਂ ਆਉਂਦੇ, ਦਿਨੇ ਕਿ ਰਾਤ ਨੂੰ ਆਉਂਦੇ ਇੱਥੇ? ਠੀਕ ਹੈ, ਜਦੋਂ ਮਰਜੀ।
ਹਾਂ, ਕੋਈ ਪਤਾ <coughs> ਜਦੋਂ ਉਹਦਾ ਜੀ ਚਾਹੇ ਉਦੋਂ ਆ ਜਾਏ।
ਸ਼ਰੇਆਮ ਕੰਮ ਚੱਲਦਾ ਇੱਥੇ।
ਸਾਰੇ ਆਮ ਕੰਮ ਚੱਲਦਾ
ਤੇ ਇੱਥੇ ਪੁਲਿਸ ਨਹੀਂ ਆਉਂਦੀ ਆਸੇ ਪਾਸੇ ਜਾਂ ਇੱਥੇ ਤੁਹਾਡੇ ਕੋਲ ਨੇੜੇ?
ਨਾ। ਪੁਲਿਸ ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ। ਤੁਸੀਂ ਦੱਸਿਆ ਕਦੇ ਪੁਲਿਸ ਨੂੰ?
ਕੰਪਲੇਨ ਕੀਤੀ ਸੀ, 2 ਦਿਨ ਆਉਂਦੇ ਰਹੇ, ਤੀਜੇ ਦਿਨ ਕੋਈ ਨਹੀਂ ਆਇਆ ਜੀ।
ਪੁਲਿਸ ਨੂੰ ਇੱਥੇ ਕਈ बार आया, गेरा मार के यूं चला जाता है।
ਠੀਕ ਹੈ, ਗੇੜਾ ਮਾਰ ਕੇ ਚਲੇ ਜਾਂਦੇ ਆ।
हाँ हाँ,
ਜਿਵੇਂ ਅੰਦਰ ਸਮਾਨ ਸ਼ਰੇਆਮ ਪਿਆ, ਉਹ ਪੰਨੀਆਂ ਪਈਆਂ ਨੇ, ਸਰਿੰਜਾਂ ਪਈਆਂ ਨੇ, ਇਹ ਸਾਰਾ ਕੁਝ ਮਤਲਬ ਸ਼ਰੇਆਮ ਚੱਲਦਾ ਇੱਥੇ ਕੋਈ?
सारे आम चलता है, कोई रोक टोक नहीं है, कोई नहीं है।
ਹੂੰ, ਰੋਕ ਟੋਕ ਕੋਈ ਨਹੀਂ ਹੈ। ਹਾਂ, ਤਾਂ ਪਿੰਡ ਵਾਸੀ ਵੀ ਨੇ। ਬਾਈ ਜੀ, ਜਿਹੜੀ ਕੀ ਕੁਝ ਵਾਪਰਦਾ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇੱਥੇ ਆਹ ਕੁਝ ਚੱਲਦਾ?
ਸਾਨੂੰ ਵੀਰੇ ਕੱਲ੍ਹ ਸ਼ਾਮ ਨੂੰ ਪਤਾ ਲੱਗਿਆ ਸੀਗਾ, 4-5 ਜਣੇ ਸੀਗੇ, ਕੁਛ ਨਾਲ ਦੇ ਮੁੰਡੇ ਨੇ ਫੜ ਲਏ ਸੀਗੇ, ਇੱਕ ਮੁੰਡਾ ਉਹਨਾਂ 'ਚੋਂ ਫੜ ਲਿਆ ਸੀਗਾ ਅਤੇ 3-4 ਜਣੇ ਉਹਦੇ ਵਿੱਚੋਂ ਭੱਜ ਗਏ ਸੀਗੇ, ਜਿਹੜੇ ਚਿੱਟਾ ਪੀਂਦੇ ਸੀਗੇ ਇੱਥੇ, ਬਾਕੀ ਭੱਜ ਗਏ ਸੀਗੇ।
ਹੂੰ ਜੀ। ਹੂੰ ਜੀ। ਅੱਛਾ, ਬਾਕੀ ਭੱਜ ਗਏ ਸੀ? ਉਹਨਾਂ ਨੂੰ ਪੁਲਿਸ ਲੈ ਗਈ ਸੀ ਬਾਈ ਫੜ ਕੇ?
ਨਹੀਂ, ਉਹ ਵੀਰੇ PCR ਵਾਲਿਆਂ ਨੂੰ ਸੱਦ ਕੇ ਅਸੀਂ ਫੜਵਾਤਾ ਸੀਗਾ ਬੰਦਾ, ਅਤੇ ਬਾਅਦ 'ਚੋਂ ਪਤਾ ਲੱਗਿਆ ਵੀ ਉਹਨੂੰ ਛੱਡ ਦਿੱਤਾ ਗਿਆ।
ਠੀਕ ਹੈ। ਅੱਛਾ, ਉਹਨਾਂ ਨੇ ਛੱਡਤਾ ਪੁਲਿਸ ਨੇ।
ਹਾਂਜੀ ਹਾਂਜੀ, ਚੌਂਕੀ 'ਚ ਫੜਾਤਾ ਸੀਗਾ, ਚੌਂਕੀ ਵਾਲੇ ਛੱਡ।
ਪਰ ਉਹ ਤਾਂ ਕਹਿੰਦੇ ਕਿ ਸਾਨੂੰ ਦੱਸੋ ਕਿੱਥੇ ਕੰਮ ਚੱਲਦਾ ਸੀ, ਆਇਆ ਕਰਾਂਗੇ, ਫੜਾਂਗੇ ਉਹਨਾਂ ਨੂੰ।
ਨਹੀਂ, ਰਾਤ ਸਾਰੇ ਨਾਲ ਹੀ ਸੀਗੇ, ਪੁੱਛੋ ਦੱਸੋ ਬਾਈ, ਸਾਰੇ ਚੌਂਕੀ ਨਾਲ ਗਏ, ਚੌਂਕੀ ਨਾਲ ਜਾ ਕੇ ਫੜਾ ਕੇ ਆਏ ਜੀ, ਸਾਰੇ ਚੌਂਕੀ 'ਚ ਫੜਾ ਕੇ ਆਏ, ਸਾਰੇ ਨਾਲ ਹੀ ਸੀਗੇ ਜੀ।
ਸਾਰੇ ਹੀ ਗਏ ਆ ਚੌਂਕੀ।
ਹਾਂਜੀ
ਅਸੀਂ ਕੱਲ ਚੌਂਕੀ ਬੰਦਾ ਫੜਾ ਕੇ ਆਏ ਸੀ, PCR ASI Balwinder sir ਲੈ ਕੇ ਗਿਆ ਗਾ ਤੇ ਉਸ ਤੋਂ ਬਾਅਦ ਉਹ ਚੌਂਕੀ ਵਾਲਿਆਂ ਨੇ ਰੱਖਿਆ, ਸਾਥੋਂ ਪਰਚਾ ਲਿਖਾ ਕੇ ਸਾਰਿਆਂ ਸਾਈਨ ਨੰਬਰ ਕਰਾ ਲਏ, ਸਾਰਾ ਫੋਨ ਨੰਬਰ ਨੋਟ ਕਰਵਾਉਣੇ ਤੋਂ ਬਾਅਦ ਫਿਰ ਅਸੀਂ ਆ ਗਏ, ਉਹਨਾਂ ਨੇ ਬਾਅਦ ਚ ਛੱਡ ਦਿੱਤਾ ਗਿਆ।
ਜੀ। ਜੀ। ਕਿੰਨੇ ਸਮੇਂ ਬਾਅਦ ਤੁਹਾਨੂੰ ਉਹਨਾਂ ਨੂੰ ਛੱਡਤਾ ਉਹ ਬੰਦੇ ਨੂੰ?
ਉਹ ਟਾਈਮ ਨਹੀਂ ਜੀ, ਅਸੀਂ ਤਾਂ 9 ਵਜੇ ਰਾਤ ਨੂੰ ਵਾਪਸ ਆ ਗਏ ਘਰ ਨੂੰ।
ਤੁਸੀਂ ਰਾਤ ਨੂੰ 9 ਵਜੇ ਆ ਗਏ ਤੇ ਕਦੋਂ ਪਤਾ ਲੱਗਿਆ ਇਹ ਬੰਦਾ?
ਹਾਂਜੀ, ਸਾਨੂੰ ਸੁਬਾਹ ਪਤਾ ਲੱਗੇ ਵੀ ਛੱਡਤਾ ਵਾ।
ਅੱਛਾ, ਰਾਤੋਂ ਰਾਤ ਛੱਡਤਾ ਬੰਦਾ ਉਹ।
ਹਾਂਜੀ,
ਠੀਕ ਹੈ, ਪਰ ਸਰਕਾਰ ਤੇ ਕਹਿੰਦੀ ਹੈ ਕਿ ਦੱਸੋ ਕਿੱਥੇ ਵਿਕਦਾ, ਕਿੱਥੇ ਲਾਉਂਦਾ ਚਿੱਟਾ ਕੋਈ।
ਹੁਣ ਤੁਹਾਨੂੰ ਸਾਹਮਣੇ ਦਿਖਾਈ ਦਿੱਤੀ ਜਗ੍ਹਾ ਜੀ, ਆਪਣਾ ਨਾਲ ਖੇਤ ਆ ਜੀ, ਮੈਂ ਖੇਤ ਆਉਣਾ, ਮੈਨੂੰ ਵੀ ਘੇਰਦੇ ਨੇ ਰਸਤੇ ਜਾਂਦੇ ਨੂੰ।
ਹੂੰ, ਅੱਛਾ, ਤੁਸੀਂ ਖੇਤ ਹੈ ਤੁਹਾਡਾ ਆਪਣਾ।
ਹਾਂ, ਮੈਂ ਉਹਨਾਂ ਨੂੰ ਰੋਕਣਾ ਚਾਹਿਆ ਬਹੁਤ ਜ਼ਿਆਦਾ, ਇਹਨਾਂ ਤੋਂ ਤਾਂ ਟਿਕਿਆ ਨਹੀਂ ਹੋਇਆ, ਮੈਂ ਰੋਕਣਾ ਚਾਹਿਆ, ਮੈਨੂੰ ਘੇਰਦੇ ਸੀ, ਕਹਿੰਦੇ ਵੀ ਤੈਨੂੰ ਖੇਤ ਨਹੀਂ ਆਉਣ ਦਿੰਦੇ।
ਹੂੰ
ਇਸੇ ਕਰਕੇ ਅਸੀਂ ਕੱਲ੍ਹ ਉਹਨਾਂ ਨੂੰ ਕਾਬੂ ਕਰਨ ਵਾਸਤੇ ਇਕੱਠੇ ਹੋ ਕੇ ਉਹਨਾਂ ਨੂੰ ਕਾਬੂ ਕੀਤਾ।
ਅੱਛਾ।
ਪਹਿਲੇ ਪੁਲਿਸ ਕੰਪਲੇਨ ਵੀ ਮੈਂ ਕਰਕੇ ਆਇਆ ਸੀਗਾ ਜੀ ਸੋਮਵਾਰ।
ਹੂੰ, ਹਾਂ, ਜਿਹੜਾ ਕੋਠਾ ਜਿਹਾ ਪਾਇਆ ਹੋਇਆ ਘਰ ਜਿਹਾ, ਇਹ ਕਿਹਦਾ?
ਇਹ ਸੁਖਚੈਨ ਸਿੰਘ ਦਾ ਜੀ, ਉਹ ਇਸ ਟਾਈਮ ਜੇਲ੍ਹ 'ਚ ਹੈ ਜੀ।
ਉਹ ਕਿੱਥੇ ਆ ਹੁਣ, ਕਿਹੜੇ ਜੁਰਮ 'ਚ ਆ ਉਹ?
ਉਹਨੂੰ ਪਤਾ ਨਹੀਂ ਜੀ ਕਿਹੜੇ ਜੁਰਮ 'ਚ ਲੈ ਕੇ ਗਏ ਇੱਥੋਂ ਫੜ ਕੇ।
ਠੀਕ ਹੈ, ਉਹ ਜੇਲ੍ਹ ਦੇ ਵਿੱਚ ਆ।
ਹਾਂਜੀ,
ਤੇ ਇੱਥੇ ਆ ਕੁਝ ਕਰਨ ਨੂੰ ਹੁਣ ਮਤਲਬ ਖੁੱਲ੍ਹਾ ਛੱਡਿਆ ਹੋਇਆ।
ਇਹ ਗੇਟ ਖੁੱਲ੍ਹਾ ਜੀ, ਇਸ ਕਰਕੇ ਉਹ ਇੱਥੇ ਉਹਨਾਂ ਨੂੰ ਠੋਹੀ ਮਿਲ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਬੰਦਾ ਹੈ ਨਹੀਂ ਇੱਥੇ, ਅਤੇ ਉਹ ਫਿਰ ਦਬਕੇ ਵੀ ਮਾਰਦੇ ਸਾਰੇ ਬੱਚਿਆਂ ਨੂੰ।
ਹੂੰ ਹੂੰ
ਇੱਥੇ ਖੇਲਣ ਨੂੰ ਵੀ ਗਏ ਬੱਚੇ ਕਿਤੇ ਖੇਡਦੇ ਰਹਿੰਦੇ ਜਿਹੜੇ।
ਜੀ।
ਕੱਲ੍ਹ ਇੱਕ ਔਰਤ ਨੂੰ ਵੀ ਘੇਰਿਆ ਗਿਆ ਉਹਨਾਂ ਨੇ, ਇਹ ਮੁੰਡੇ ਦੇ ਘਰ ਵਾਲੀ ਸੀ, ਕਿੱਧਰ ਗਿਆ?
ਅੱਛਾ, ਜਿਹੜਾ ਚਿੱਟਾ ਇਹ ਲਾਉਂਦੇ ਆ ਕਿ ਵਿਕਦਾ ਵੁਕਦਾ ਵੀ ਇੱਥੇ?
ਨਹੀਂ ਵਿਕਦਾ ਤਾਂ ਨਹੀਂ ਜੀ ਦੇਖਿਆ ਆਪਾਂ, ਲੇਕਿਨ ਪੀ ਕੇ ਇੱਥੇ ਹਰਾਸਮੈਂਟ ਬਹੁਤ ਸ਼ੋਰ ਸ਼ਰਾਬਾ ਕਰਦੇ। ਸੰਡੇ ਵਾਲੇ ਦਿਨ ਵੀ ਬਹੁਤ ਸ਼ੋਰ ਸ਼ਰਾਬਾ ਕੀਤਾ, ਇੱਥੇ ਲੜ ਰਹੇ ਸੀ ਆਪਸ ਵਿੱਚ।
ਠੀਕ ਹੈ,
ਹਾਂਜੀ, ਹੁਣ ਵਿਕਦਾ ਹੋਊਗਾ, ਆਪਾਂ ਅੱਖੀ ਤਾਂ ਹੁਣ ਦੇਖਿਆ ਨਹੀਂਗਾ, ਕਿਉਂਕਿ ਯਾਨੀ ਕਿ ਅਸੀਂ ਰੋਕਣਾ ਚਾਹੁੰਦੇ ਤਾਂ ਉਹ ਵੀ ਨਸ਼ੇ 'ਚ ਟੱਲੀ ਹੁੰਦੇ ਉਹ।
ਇੱਥੇ। ਹੂੰ ਹੂੰ, ਟੱਲੀ ਹੁੰਦੇ ਆ।
ਹਾਂਜੀ।
ਹਾਂ, ਜਿਵੇਂ ਤੁਸੀਂ ਆਖਿਆ ਕਿ ਕੱਲ ਤੁਸੀਂ ਬੰਦੇ ਫੜਾਤੇ ਆ, ਕਦੋਂ ਕਿੰਨੇ ਸਮੇਂ ਤੋਂ ਚੱਲ ਰਿਹਾ ਇੱਥੇ ਆ ਕੁਝ?
ਹਾਂਜੀ, ਮੈਂ ਤਾਂ ਜੀ ਤਕਰੀਬਨ ਇੱਕ ਹਫ਼ਤੇ ਦੇ ਪਿੱਛੇ ਤੋਂ ਦੇਖਦਾ ਆ ਰਿਹਾ। ਮੈਂ ਇੱਥੇ ਮੈਂ ਫੌਜੀ ਬੰਦਾ ਰਿਟਾਇਰ, ਦੁਬਾਰੇ ਨੌਕਰੀ ਕਰਦਾ ਕੈਂਟ ਦੇ ਅੰਦਰ।
ਹੂੰ ਜੀ।
ਮੈਂ ਆਪ ਇਸ ਵਾਰ ਖੇਤੀ ਆਪ ਕੀਤੀ, ਮੈਂ ਤਾਂ ਆਂਦਾ ਜੀ ਚਲਿਆ ਜਾਂਦਾ, ਮੈਨੂੰ ਪਤਾ ਨਹੀਂ ਲੱਗਿਆ। ਉਹ ਬੰਦਾ ਜਦੋਂ ਅਰੈਸਟ ਹੋ ਗਿਆ, ਉਸ ਤੋਂ ਬਾਅਦ ਇੱਥੇ ਮੋਟਰਸਾਈਕਲ ਖੜ੍ਹਨਾ, ਮੈਂ ਬੰਦਾ ਤਾਂ ਹੈ ਨਹੀਂ, ਮੈਂ ਪੜਤਾਲ ਕੀਤੀ ਤੇ ਉਹਨਾਂ ਨੂੰ ਉਠਾਇਆ ਇੱਥੋਂ, ਉਹ ਮੇਰੇ ਬਾਅਦ ਪੈ ਗਏ, ਕਹਿੰਦੇ ਤੈਨੂੰ ਅਸੀਂ ਇੱਥੇ ਆਉਣ ਹੀ ਨਹੀਂ ਦੇਣਾ।
ਹਾਂ, ਠੀਕ ਹੈ, ਇੱਥੇ ਪਏ ਸੀ ਅੰਦਰ।
ਉਸ ਤੋਂ ਬਾਅਦ ਫਿਰ ਮੈਂ ਸਾਰੇ ਖਬਰ ਫੈਲਾਈ, ਸਾਰਿਆਂ ਨੂੰ ਦੱਸਿਆ ਇਹਨਾਂ ਨੂੰ ਵੀ ਇਹ ਰੋਕਦੇ ਤਾਂ ਇਹਨਾਂ ਨੂੰ ਮਾਰਨ ਆਉਂਦੇ ਆ।
ਹੂੰ
ਫਿਰ ਅਸੀਂ ਚੌਂਕੀ 'ਚ ਵੀ ਮੈਂ ਇਤਲਾਹ ਕਰਕੇ ਗਿਆ ਜੀ ਸੋਮਵਾਰ ਸੁਬਾਹ 6:12 ਤੇ ਮੁਨਸ਼ੀ ਨੂੰ ਫੋਨ ਕਰਿਆ।
ਜੀ।
ਉਸ ਤੋਂ ਬਾਅਦ 8:30 ਮੈਂ ਜਾਂਦਾ ਹੋਇਆ ਡਿਊਟੀ, ਮੁਨਸ਼ੀ ਨੂੰ ਦੱਸ ਕੇ ਗਿਆ।
ਹੂੰ
3 ਵਜੇ ਆਉਂਦੇ ਫਿਰ ਚੌਂਕੀ 'ਚ ਹੋ ਕੇ ਆਇਆ ਜੀ। ਚੌਂਕੀ ਵਾਲਿਆਂ ਨੂੰ 2 ਦਿਨ ਗਸ਼ਤ ਕਰਦੇ ਰਹੇ ਆ, ਤੀਸਰੇ ਦਿਨ ਕੋਈ ਨਹੀਂ ਆਇਆ ਜੀ ਇੱਥੇ।
ਜੀ। ਹੂੰ
ਕੱਲ੍ਹ ਅਸੀਂ ਜਦੋਂ ਉਹਨਾਂ ਨੂੰ ਫੜਨਾ ਚਾਹਿਆ, 4 ਬੰਦੇ ਤਾਂ ਇੱਧਰ ਦੀ ਭੱਜ ਗਏ, ਇੱਕ ਬੰਦਾ ਸਾਡੇ ਕੋਲ ਉੱਥੇ ਕਾਬੂ ਆ ਗਿਆ ਜੀ।
ਠੀਕ ਹੈ, ਉਹ ਤੁਸੀਂ ਫੜਾਤਾ।
ਉਹ ਅਸੀਂ PCR ਵਾਲੇ ਸੱਦ ਕੇ, ਚੌਂਕੀ ਵਾਲਿਆਂ ਦਾ ਫੋਨ ਚੁੱਕਿਆ ਨੀਗਾ, PCR ਨੂੰ ਫੜਾ ਕੇ ਤੇ ਫਿਰ ਅਸੀਂ ਨਾਲ ਚੌਂਕੀ ਗਏ, ਉੱਥੇ ਦੇ ਕੇ ਆਏ।
ਹੂੰ ਬਾਈ, ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ ਸੀ।
ਨਹੀਂ, ਬੰਦ ਨਹੀਂ ਹੋਇਆ ਜੀ।
ਹਾਂ ਹੈ ਬਾਈ, ਜਿਹੜਾ ਸ਼ਰੇਆਮ ਵਿਕਦਾ।
ਸ਼ਰੇਆਮ ਵਿਕ ਰਿਹਾ ਬਈ ਚਿੱਟਾ, ਪੂਰਾ ਫੁੱਲ ਵਿਕਦਾ।
ਹਾਂ, ਜਿਵੇਂ ਇੱਥੇ ਪਿਆ ਹੀ ਹੈ ਸਾਰਾ ਕੁਝ ਅੰਦਰ।
ਹਾਂ, ਉਹ ਤੁਹਾਡੇ ਸਾਹਮਣੇ ਹੀ ਆ, ਪੀਂਦੇ ਵੀ ਆ, ਵੇਚਦੇ ਵੀ ਆ, ਸਾਰਾ ਕੁਛ ਹੀ ਹੈ।
ਹਾਂ
आ देखो मच्चा
ਹਾਂ
ਹਾਂ, ਮੱਚਿਆ ਦੇਖੋ ਪੰਨੀ।
हुआ है, आ देखो, आ देखो पी, आ देखो पत्ते मच्चा हुआ है, पिया है, आ देखो, आ देखो
ਹਾਂਜੀ, ਹਾਂ, ਇਹ ਪੀਤਾ ਹੋਇਆ ਇਹਦੇ ਤੇ ਹਨਾ।
पीता हुआ है, आ देखो तुम खुद देखो।
ਹੂੰ ਬਿਲਕੁਲ।
हाँ,
ਤੇ ਫਿਰ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਖਤਮ ਕਰਦੀ ਹੈ, ਉਹ ਕਹਾਂ ਹੈ?
वो तो सरकार का कागज में है, जमीन पर तो है नहीं।
ਹਾਂ, ਜ਼ਮੀਨ ਤੇ ਹੈ ਨਹੀਂ ਕੁਝ।
जमीन तो है नहीं, उसका कागज कागज पर हैगा कि मैं खत्म करता, जमीन तो है नहीं।
ਹੂੰ ਹੂੰ ਇਹ ਬਾਈ ਫਿਰ ਆਸੇ ਪਾਸੇ ਚੋਰੀਆਂ ਵੀ ਕਰਦੇ ਹੋਣਗੇ ਇੱਥੇ?
ਹਾਂ ਬਾਈ, ਪਿਛਲੀ ਵਾਰ ਅਸੀਂ ਜਦੋਂ ਪਹਿਲਾਂ ਇੱਥੋਂ ਹੀ ਉਹ ਕੇਬਲਾਂ ਉਹ ਮਿਲ ਗਈਆਂ ਸੀ ਸਾਨੂੰ,
ਵਾਧੂ ਹੀ ਵਾਧੂ ਜੀ।
ਠੀਕ ਹੈ।
ਕੇਬਲਾਂ ਚੋਰੀਆਂ ਕਰੀਆਂ ਸੀ ਮੋਟਰਾਂ ਤੋਂ ਇਹਨਾਂ ਨੇ।
ਹਾਂ। ਹੂੰ
ਇਹੀ ਸੁਖਚੈਨ ਸਿੰਘ ਉਦੋਂ ਵੀ ਇੱਥੋਂ ਹੀ ਫੜਿਆ ਸੀ ਅਸੀਂ।
ਠੀਕ ਹੈ।
ਹਾਂ,
ਜਿਹੜਾ ਉਹ ਸੁਖਚੈਨ ਸਿੰਘ ਆ, ਉਹਦੇ ਤੇ ਕਾਹਦੇ ਪਰਚੇ ਆ?
ਉਹਦੇ ਬਈ ਬਾਲੇ ਕਾਸੇ ਦੇ ਉਹ ਤਾਂ ਉਹਦਾ ਊਂ ਹੀ ਆ ਬਸ ਨਜਾਇਜ਼ ਪਰਚੇ ਆ ਉਹਦੇ ਤੇ, ਕੈਪਸੂਲਾਂ ਦੇ, ਗੋਲੀਆਂ ਗਾਲੀਆਂ ਦੇ।
ਅੱਛਾ। ਹੂੰ ਹੂੰ ਨਸ਼ੇ ਦੇ ਹੀ ਆ ਸਾਰੇ ਲਗਭਗ।
ਨਸ਼ੇ ਦੇ ਹੀ ਆ ਸਾਰੇ। ਹਾਂ,
ਤੇ ਜਿਵੇਂ ਸਰਕਾਰ ਨਸ਼ੇ ਵਾਲਿਆਂ ਦੇ ਘਰ ਢਾਹ ਰਹੀ ਹੈ, ਤੇ ਇਹਦਾ ਨਹੀਂ ਢਾਇਆ ਗਾ ਛੋਟਾ ਜਿਹਾ ਘਰ?
ਇਹਦਾ ਕਿਹਨੇ ਢਾਇਆ ਬਈ? ਕਿਸੇ ਨੇ ਨਹੀਂ ਢਾਇਆ, ਆਉਂਦੇ ਨਹੀਂ ਇੱਥੇ।
ਹਾਂ ਹੂੰ
ਨਹੀਂ ਟਾਇਆ ਹੁੰਦਾ ਤਾਂ ਇੱਥੇ ਵੀ ਖੜਾ ਹੁੰਦਾ, ਇੱਥੇ ਖੜਾ ਹੈ, ਤੁਸੀਂ ਕੈਮਰਾ ਦੇਖ ਲੈ ਰਹੇ ਹੋ, ਇੱਥੇ ਸਾਰੇ ਖੜਾ ਹੈ।
ਹੂੰ ਜੀ।
ਟਾਇਆ
ਸਵਾਲ ਇੱਥੇ ਵੱਡਾ ਇਹ ਵੀ ਹੈ ਕਿ ਸਰਕਾਰ ਘਰ ਢਾਹ ਰਹੀ ਹੈ, ਪਰ ਉਹ ਹੁੰਦੇ ਆ ਨਜਾਇਜ਼ ਕਬਜ਼ੇ ਦੇ। ਤਾਂ ਇਸ ਬੰਦੇ ਉੱਤੇ ਕਹਿੰਦੇ ਕਿ ਕਈ ਪਰਚੇ ਨਸ਼ੇ ਦੇ, ਪਰ ਗੱਲ ਕੀ ਹੈ ਕਿ ਇਸ ਦੇ ਕੋਲ ਰਜਿਸਟਰੀ ਹੈ, ਤਾਂ ਰਜਿਸਟਰੀ ਵਾਲਾ ਛੋਟਾ ਜਿਹਾ ਘਰ ਆ, ਇਹਨੂੰ ਕਿਸੇ ਨੇ ਹੱਥ ਨਹੀਂ ਲਾਇਆ। ਇੱਥੇ ਇੰਨੇ ਨੌਜਵਾਨ ਆ ਕੇ ਚਿੱਟਾ ਪੀਂਦੇ ਆ, ਸਾਰਾ ਸਮਾਨ ਅੰਦਰ ਪਿਆ, ਇੱਥੇ ਕੋਈ ਨਹੀਂ ਆਉਂਦਾ, ਕਹਿੰਦੇ ਨਾ ਕੋਈ ਗੇੜਾ ਮਾਰਨ ਆਉਂਦਾ। ਤਾਂ ਇਹ ਵੀ ਵੱਡਾ ਸਵਾਲ ਹੈ ਕਿ ਜਿਹੜੇ ਪੀਲੇ ਪੰਜੇ ਚੱਲਦੇ ਆ, ਉਹ ਨਜਾਇਜ਼ ਕਬਜ਼ੇ ਉੱਤੇ ਚੱਲਦੇ ਆ ਜਾਂ ਵਾਕਈ ਨਸ਼ੇ ਵਾਲਿਆਂ ਦੇ ਘਰ ਢਾਉਂਦੇ ਆ? ਕਿਉਂਕਿ ਇਹ ਰਜਿਸਟਰੀ ਹੈ ਬਈ ਇਹਦੇ ਕੋਲੇ।
ਰਜਿਸਟਰੀ ਹੈ ਬਾਈ ਇਹਦੇ ਕੋਲੇ, ਹਾਂਜੀ, ਇੰਨੇ ਥਾਂ ਦੀ ਹੋਈ ਵੀ ਇਹਦੇ ਦੀ।
ਠੀਕ ਹੈ, ਆ ਛੋਟੀ ਜਿਹੀ ਥਾਂ ਦੀ ਰਜਿਸਟਰੀ ਹੈ ਇਹਦੇ ਕੋਲੇ, ਤਾਂ ਹੀ ਨਹੀਂ ਢਾਇਆ ਲੱਗਦਾ ਇਹ।
ਹਾਂਜੀ ਹਾਂਜੀ। ਬਲ ਤਾਂ ਨਜਾਇਜ਼ ਕਬਜ਼ੇ ਜਿਹੜੇ ਉਹ ਹਟਾਈ ਜਾਂਦੇ ਸਰਕਾਰ ਜੀ, ਬਾਕੀ ਜਿਹੜੇ ਵੇਚਦੇ ਕਰਦੇ ਪੀਂਦੇ ਕਰਦੇ ਉਹਨਾਂ ਦਾ ਨਾ ਕੋਈ ਢਾਉਂਦਾ ਨਾ ਕੋਈ ਪੁੱਛਦਾ ਜੀ।
ਹੂੰ ਮਤਲਬ ਜਿਹਦੇ ਕੋਲੇ ਰਜਿਸਟਰੀ ਹੈ ਉਹ ਕੁਝ ਵੀ ਕਰ ਸਕਦਾ।
ਕੁਛ ਵੀ ਕਰੀ ਜਾਵੇ ਜੀ, ਬਸ ਤੁਹਾਡੇ ਸਾਹਮਣੇ ਹੈ ਜੀ, ਕੋਈ ਪੁੱਛ ਦੱਸ ਨਹੀਂ ਇਹਦੀ।
ਹਾਂ ਬਿਲਕੁਲ। ਤੇ ਬਾਈ ਹੋਰ ਜਿਵੇਂ ਇੱਥੇ ਚੋਰੀਆਂ ਚੂਰੀਆਂ ਕਰਦੇ ਆ, ਤੁਸੀਂ ਕਹਿੰਦੇ ਤਾਰਾਂ ਲੱਭੀਆਂ, ਆਸੇ-ਪਾਸੇ ਦੇ ਲੋਕ ਇਹਨਾਂ ਦਾ ਵੀ ਸਮਾਨ ਸਮੂਨ ਚੱਕਿਆ ਕੋਈ ਕਦੇ?
ਇਹਨਾਂ ਦਾ ਵੀ ਕੋਸ਼ਿਸ਼ ਕਰਦੇ ਆ, ਲੇਕਿਨ ਇਹ ਥੋੜਾ ਇੱਕ ਵਾਰ ਚੋਰੀ ਹੋਈ ਆ, ਬੱਕਰਾ ਚੱਕ ਕੇ ਲੈ ਗਏ ਸੀ ਇਹਨਾਂ ਦਾ ਇੱਥੋਂ ਕਿਤੋਂ।
ਬੱਕਰਾ ਚੱਕਿਆ ਸੀ ਇਹਨਾਂ ਦਾ, ਆਹ
ਅੱਛਾ।
ਹਾਂ, ਮੋਬਾਈਲ ਵੀ ਚੱਕੇ ਗਏ ਇਹਨਾਂ ਦੇ, ਮੁੰਡੇ ਖੜੇ ਇੱਥੇ ਕਿਹੜੇ।
ਤੁਹਾਡੇ ਪਿੱਛੇ ਖੜੇ ਇਹਨਾਂ ਦਾ।
ਮੋਬਾਈਲ ਚੱਕੇ ਗਏ ਸੀ ਆ ਵਿਹੜੇ 'ਚ ਇਹਨਾਂ ਦੇ
ਹਾਂ।
ਹੂੰ ਮੋਬਾਈਲ ਮੂਲ ਚੱਕੇ ਤੁਹਾਡੇ?
ਆ ਨਾਲ ਵਾਲਿਆਂ ਦੇ।
मोबाइल चका गया, उधर थल्ले नीचे नीचे घर चोरी हुआ। ये मेरा बकरा सीगा तो वो चक के ले गया।
ਬੱਕਰਾ ਚੱਕ ਕੇ ਲੈ ਗਏ।
हाँ, एडा एडा बड़ा बकरा सीगा, वो चक के ले गया।
ਹਾਂ ਹੂੰ ਬਿਲਕੁਲ। ਬਾਪੂ ਜੀ, ਮੁੱਕਿਆ ਨਹੀਂ ਨਸ਼ਾ ਤੁਹਾਡੇ?
ਨਹੀਂ ਮੁੱਕਿਆ ਜੀ, ਨਹੀਂ ਮੁੱਕਿਆ।
ਨਹੀਂ ਮੁੱਕਿਆ? ਸਰਕਾਰ ਤਾਂ ਕਹਿੰਦੀ ਖਤਮ ਕਰਤਾ ਸੀ।
ਕਾਹਨੂੰ ਗੱਲਾਂ ਹੀ ਆ ਸਰਕਾਰ ਦੀਆਂ।
ਹੂੰ। ਇਹ ਕਦੋਂ ਤਾਂ ਲਿਆਉਂਦੇ ਹੋਣਗੇ ਜਿਹੜਾ ਇੱਥੇ ਪੀਂਦੇ ਆ, ਕਦੋਂ ਤਾਂ ਮਿਲਦੇ ਹੋਣੇ।
ਹਾਂ ਜੀ, ਇੱਕ ਤਾਂ ਸਰਕਾਰ ਹੀ ਗਾਹਾਂ ਬਕਾਉਂਦੀ ਹੈ ਜੀ, ਫੇਰ ਹੀ ਵਿਕਦਾ ਹੈ, ਉਹ ਕਿਵੇਂ ਵਿਕ ਜੂਗਾ?
ਹੂੰ। ਉਹ ਤਾਂ ਕਹਿੰਦੇ ਕਿ ਕਹੀਂ ਘਰ ਢਾਹ ਰਹੇ ਆ, ਪਰਚੇ ਪਾ ਰਹੇ ਆ, ਫਿਰ ਉਹ ਕਿੱਥੇ ਆ?
ਫਾਲਤੂ ਦੀਆਂ ਗੱਲਾਂ ਜੀ, ਫਾਲਤੂ ਦੀਆਂ ਗੱਲਾਂ, ਕੁਛ ਨਹੀਂ ਕਰ ਸਕਦੀ ਸਰਕਾਰ, ਕੁਛ ਨਹੀਂ ਕਰਦੀ, ਐਵੇਂ ਗੱਲਾਂ ਨੇ, ਖਬਰਾਂ 'ਚ ਹੀ ਹੈ ਸਾਰਾ ਕੁਛ।
ਹਾਂ ਜੀ। ਹੋਰ ਬਈ ਆਸੇ ਪਾਸੇ ਇਲਾਕੇ 'ਚ ਕੀ ਹਾਲਾਤ ਆ ਨਸ਼ੇ ਦੇ?
ਬੁਰਾ ਹਾਲ ਆ ਜੀ, ਬੁਰਾ ਹਾਲ ਆ, ਚਾਰ ਚੁਫੇਰੇ ਬੁਰਾ ਹਾਲ ਆ।
ਹਾਂ।
ਖੇਤਾਂ ਯਾਰ ਪਾਣੀ ਲਾਉਣ ਮੋਟਰ ਤੇ ਆਉਣ ਜੋਗੇ ਨਹੀਂ ਬਾਈ, ਕੱਲਾ ਕਹਿ ਰਿਹਾ ਬੰਦਾ ਰਾਤ ਨੂੰ ਮੋਟਰ ਤੇ ਨਹੀਂ ਆ ਸਕਦਾ, ਬਾਰੀਆਂ ਛੱਡਣੀਆਂ ਪੈਂਦੀਆਂ ਨੇ, ਮੋਬਾਈਲ ਖੋਹ ਲੈਂਦੇ ਆ, ਮੋਟਰਸਾਈਕਲ ਕੁਛ ਵੀ ਯਾਰ, ਕੁਛ ਵੀ ਮਿਲ ਜਾ, ਸਾਰਾ ਕੁਛ ਖੋਹ
ਠੀਕ ਹੈ।
ਇਹਦੇ ਕੋਲ ਸੰਤਰਾ रहता, कुट भी लेता है, सब चीज कर लेता है।
ਲੈਂਦੇ ਆ। ਹਾਂ, ਕੱਲਾ ਬੰਦਾ ਖੇਤ ਨਹੀਂ ਆ ਸਕਦਾ,
ਸਾਡੇ ਕੋਲ ਕੀ रहता है? कुछ नहीं रहता है,
ਕਿਰਚਾਂ ਰੱਖਦੇ ਜੀ, ਕਿਰਚਾਂ।
ਐ ਕਿਰਚਾ ਇੰਨੇ ਮਾੜੇ ਹਾਲਾਤ ਹੋਏ ਖੜੇ ਆ।
कुछ रखता है।
ਹਾਂਜੀ, ਖੇਤਾਂ ਕੋਲੇ ਰੱਖਦੇ ਆ।
ਇਹ ਕਿਰਚਾਂ ਰੱਖਦੇ ਜੀ, ਕਿਰਚਾਂ ਕੋਲੇ ਆਪਦੇ। ਹਾਂਜੀ ਹਾਂਜੀ, ਪੂਰਾ।
ਹਾਂ, ਤੁਸੀਂ ਖੇਤ ਨੂੰ ਵੀ ਡਰਦੇ ਹੋ?
ਮੈਂ ਖੇਤ ਵੀ ਆਉਣ ਤੋਂ ਡਰਦਾ, ਮੈਂ ਨਾਲ ਲੈ ਕੇ ਆਉਣਾ ਦੋ ਚਾਰ ਬੰਦੇ ਨਾਲ ਜੋ ਖੇਤ ਨੂੰ ਆਉਣਾ ਗਾ।
ਹੂੰ। ਤੇ ਖੇਤ ਜਾਣਾ ਇੰਨਾ ਡਰ ਹੈ ਇਹਨਾਂ ਦਾ, ਇਹਨਾਂ ਦਾ ਵੀ ਨਹੀਂ ਪਤਾ ਕੀ ਕਰ ਦੇਣਾ ਹਨਾ ਨਸ਼ੇ 'ਚ।
ਹਾਂਜੀ, ਆਹ ਆਪਣੀ ਨਾਲ ਮੋਟਰ ਹੈਗੀ ਬਿਲਕੁਲ। ਹਾਂਜੀ ਹਾਂਜੀ, ਇਹ ਕਿਸੇ ਨੂੰ ਕੁਝ ਵੀ ਕਰ ਸਕਦੇ, ਨਸ਼ੇ ਦੇ ਵਿੱਚ ਕੁਝ ਵੀ ਕਰ ਸਕਦੇ ਬੰਦੇ ਦਾ।
ਹੂੰ। ਹੁਣ ਅੱਜ ਆਇਆ ਨਹੀਂ ਕੋਈ ਇੱਥੇ?
ਅੱਜ ਕਿੱਥੇ ਨਹੀਂ ਆਏ, ਕੱਲ੍ਹ ਆਏ, ਕੱਲ੍ਹ ਜਦੋਂ ਅਸੀਂ ਉਦੋਂ ਭੱਜ ਗਏ ਇਹ, ਉਦੋਂ ਬਾਅਦ ਨਹੀਂ ਆਏ।
ਹੂੰ। ਹੁਣ ਇੱਥੋਂ ਭੱਜ ਗਏ ਉਹ।
ਹਾਂਜੀ, ਹੈ ਪਿੰਡ ਦੇ ਬੰਦੇ ਸਾਡੇ ਦੇ, ਲਹਿਰੇ ਮੱਬ ਦੇ।
ਹੈ ਪਿੰਡ ਦੇ ਹੀ ਆ ਉਹ ਨਸ਼ਾ ਫਿਰ ਚਲੋ ਇੱਥੇ ਤਾਂ ਚਲੋ ਇਹ ਪੀਂਦੇ।
ਹਾਂਜੀ, ਉਹ ਜਿਹੜਾ ਫੜਿਆ ਸੀ ਉਹਨੇ ਨਾਂ ਵੀ ਲਿਖਾਏ ਆ, ਸਾਰਾ ਕੁਛ, ਉਹ ਵੀਡੀਓ ਬਣਾਈ ਗਈ ਆ, ਤੁਹਾਨੂੰ ਵੀਡੀਓ ਵੀ ਦਿਖਾ ਦਿਆਂ, ਭਾਗੇ ਵੀਡੀਓ ਦਿਖਾਈ, ਉਹ ਵੀਡੀਓ ਉਹਨੇ ਨਾਮ ਹੀ ਦੱਸਤੇ ਸੀ ਕੱਲ੍ਹ ਇੱਥੇ ਚੌਂਕੀ ਜਾ ਕੇ ਵੀ ਨਾਮ ਲਿਖਾਏ ਉਹਨੇ ਉਹਦੇ ਤੇ, ਉਹ ਜਿਹੜੇ ਨਾਲ ਭੱਜੇ ਸੀਗੇ ਕੱਲ੍ਹ।
ਹੂੰ ਹੂੰ। ਅੱਛਾ, ਉਹਨੇ ਨਾਮ ਦੱਸਤੇ ਸਾਰੇ। ਕਿੰਨਾਂ ਦੇ ਨਾਮ ਜਿੱਥੋਂ ਲਿਆਉਂਦਾ? ਠੀਕ ਹੈ।
ਹਾਂਜੀ
ਉਹ ਉਹਦਾ ਕੀ ਫੜਦੇ ਸੀ, ਉਹਨੂੰ ਵੀ ਛੱਡਤਾ।
ਹਾਂਜੀ ਹਾਂਜੀ, ਉਹ ਵੀਡੀਓ ਵੀ ਬਣੀ ਵੀ ਸਾਡੇ ਕੋਲ, ਜਦੋਂ ਅਸੀਂ ਕੱਲ੍ਹ ਫੜਿਆ ਗਾ ਉਹ ਵੀਡੀਓ ਦਿਖਾ ਦਿੰਦੇ ਹਾਂ ਤੁਹਾਨੂੰ ਕੋਈ ਨਾ।
ਹੂੰ। ਠੀਕ ਹੈ,
ਅਤੇ ਬਾਕੀ ਆ ਲੇਡੀਜ਼ ਖੜੀ ਇਹਨਾਂ ਦੇ ਤੁਸੀਂ ਬਿਆਨ ਲੈ ਸਕਦੇ ਹੋ, ਸਾਰੇ ਘਰਾਂ ਦੀ ਇਹ ਨੇ ਇੱਥੇ ਕੀ ਇਹਨੂੰ।
ਬਿਲਕੁਲ ਪੁੱਛ ਲੈਂਦੇ ਹਾਂ, ਬਿਲਕੁਲ ਬਿਲਕੁਲ। ਤਾਂ ਆਸੇ-ਪਾਸੇ ਕੁਝ ਘਰ ਨੇ ਜਿਹੜੇ ਇੱਥੇ ਬੰਦੇ ਕੰਮ ਕਰਦੇ ਆ ਫੈਕਟਰੀਆਂ ਦੇ ਵਿੱਚ, ਤਾਂ ਆਸੇ-ਪਾਸੇ ਘਰ ਆ ਜਿਹੜਾ ਪਿੱਛੇ ਆ ਛੋਟਾ ਜਿਹਾ ਕਮਰਾ ਇੱਕ ਪਾਇਆ ਹੋਇਆ, ਉਹ ਬੰਦਾ ਕਹਿੰਦੇ ਜੇਲ੍ਹ ਦੇ ਵਿੱਚ ਹੈ, ਉਹਦੇ ਉੱਤੇ ਪਰਚੇ ਆ ਨਸ਼ੇ ਦੇ, ਪਰ ਇਹ ਢਾਇਆ ਨਹੀਂ ਗਿਆ ਕਿਉਂਕਿ ਇਹਦੇ ਕੋਲੇ ਰਜਿਸਟਰੀ ਹੈ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਹਾਲਾਤ ਹੁੰਦੇ ਆ ਜੀ ਇੱਥੇ ਜਦੋਂ ਕੀ ਹੁੰਦਾ ਇੱਥੇ?
ਇੱਥੇ ਹੁੰਦਾ का है भाई, ਇੱਥੇ ਬੰਦੇ ਬਾੜੇ होते हैं, हम लोग तो परदेसी बंदे टिके हुए हैं टिब्बा पर, तो हम तो ਇੱਥੇ आप डरते हैं ये भाई हैं, हम बाहर एरिया में बैठे हैं, हैं तो इसलिए हम लोग तो बोलते नहीं हैं।
ਹੂੰ ਹੂੰ ਹੂੰ
बोल बंदे तो इत्थे बहुत आते रहते हैं दिन।
ਹੂੰ। क्या करते हैं वहाँ यहाँ पे?
अब हम आते नहीं हैं ना, हमारा घर है दूर, हम आते नहीं हैं इधर।
ठीक है। हाँ हाँ।
हाँ
क्या क्या चलता है यहाँ पे?
यहाँ पर भैया क्या चलेगा, आदमी आता हैगा, बंदे मुंडे खंडे ਆਂਦਾ हैगा, 10 गया 10 ही आया, रात तो बिरात तो पूरे रात पूरे दिन चलते रहता हैगा, कोई किसी कहने वाला नहीं हैगा ये लोग
हाँ, चलते रहते हैं, दिन रात चलते रहते हैं बंदे।
हम्म
का।
कहने वाला फिर हम बाहर के हैं ना,
लोग हम तो परदेसी बंदा है,
हम्म।
तो हम तो डरते हैं।
चोरी चोरी होती है यहाँ पे आपके?
चोरी तो भाई इनकी चोरी हुई है।
हमारे भी चोरी होया, उनके चोरी होया, एक नीचे मकान है उनके चोरी होया, तीन मकान तीनों आदमी के चोरी होया है घर में।
हाँ हाँ, वो खड़े हैं मुंडा, उसकी भी चोरी हो गई। हाँ हाँ।
क्या हुआ था?
ਕੱਲ ਮੈਂ ਵੀਰੇ ਜਾਂਦੇ ਜਾਂਦੇ ਸੀ ਡਿਊਟੀ 11:30:35 ਪਰ ਉੱਥੇ ਬੰਦੇ ਆਏ, ਟਾਬਰ ਤੇ ਮੁੜੇ ਮੁੜੇ, फिर मोटरसाइकिल ऐसे खड़ा दिया।
हम्म। हाँ। हम्म।
फिर मैं, मेरे पास तो फ़ोन वोन होता नहीं, मैं तो फिर मैं कहनी ਵੀਰੇ मेरे पास फोन उन तो है नहीं। ਕਹਿੰਦੇ ਬਸ ਮੈਂ ਆਂਟੀ ਖੜੇ ਨਾ, ਮੈਂ ਇੱਥੇ ਮੈਂ ਤਲੇ ਫਿਰ ਇਧਰ ਤੇ ਕੋਈ ਪਤਾ ਨਹੀਂ ਕੌਣ ਜਾਂਦਾ ਸੀ, ਉਹ ਬੋਲਾ ਫਿਰ ਉਹ ਭੱਜੇ।
ਠੀਕ ਹੈ, ਉਹ ਭੱਜ ਗਿਆ। ਤਾਂ ਇਹ ਤਸਵੀਰ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਜਿਹੜੀ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਉਹ ਸਾਹਮਣੇ ਦੇਖ ਰਹੇ ਹੋ ਇੱਕ ਕਮਰਾ ਜਿਹਾ ਪਾਇਆ ਹੋਇਆ, ਇਹਦੇ ਬੰਦੇ ਕੋਲੇ ਕਹਿੰਦੇ ਰਜਿਸਟਰੀ ਹੈ, ਜਿਸ ਕਾਰਨ ਇਹਨੂੰ ਕੋਈ ਢਾਉਣ ਨਹੀਂ ਆਇਆ। ਤਾਂ ਸਰਕਾਰ ਦੀਆਂ ਇਹ ਗੱਲਾਂ ਦੇ ਵੀ ਫੂਕ ਉਹ ਨਿਕਲਦੀ ਨਜ਼ਰ ਆ ਰਹੀ ਹੈ ਕਿ ਕਹਿੰਦੇ ਅਸੀਂ ਪੀਲਾ ਪੰਜਾ ਚਲਾ ਰਹੇ ਹਾਂ, ਤਾਂ ਪੀਲਾ ਪੰਜਾ ਨਜਾਇਜ਼ ਕਬਜ਼ੇ ਉੱਤੇ ਚੱਲਦਾ। ਆਹ ਛੋਟਾ ਜਿਹਾ ਕਮਰਾ ਇੱਕ ਰਜਿਸਟਰੀ ਵਾਲਾ ਤੇ ਬੰਦੇ ਉੱਤੇ ਨਸ਼ੇ ਦੇ ਕਹਿੰਦੇ ਕਈ ਪਰਚੇ ਹੈ ਵੀ ਜੇਲ੍ਹ ਦੇ ਵਿੱਚ, ਪਰ ਇੱਥੇ ਇਹ ਅੱਡਾ ਬਣਾਇਆ ਹੋਇਆ ਚਿੱਟੇ ਵਾਲਿਆਂ ਨੇ ਇੱਥੇ ਚਿੱਟਾ ਲਾਉਣ ਦੇ ਲਈ। ਤਾਂ ਤਸਵੀਰਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਲਹਿਰਾ ਮੁਹੱਬਤ ਪਿੰਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਹਾਨੂੰ ਆਸੇ-ਪਾਸੇ ਦੇ ਲੋਕਾਂ ਨੇ ਸਾਨੂੰ ਇੱਥੇ ਬੁਲਾਇਆ ਸੀਗਾ ਕਿ ਇੱਥੇ ਆ ਕੁਝ ਵਾਪਰਦਾ, ਜੋ ਕਿ ਸਣੇ ਸਬੂਤ ਤੁਹਾਨੂੰ ਦਿਖਾਇਆ ਕਿ ਪੰਨੀਆਂ ਪਈਆਂ, ਲਾਈਟਰ ਪਏ ਆ, ਸਰਿੰਜਾਂ ਪਈਆਂ ਨੇ ਤੇ ਗੋਲੀ ਗੱਪਾ ਬਹੁਤ ਕੁਝ ਇੱਥੇ ਪਿਆ ਹੋਇਆ। ਤਾਂ ਇੱਕ ਤੁਹਾਨੂੰ ਦਿਖਾ ਦਿੰਦੇ ਆ ਕਿ ਪੰਨੀਆਂ ਦਾ ਇੱਥੇ ਢੇਰ ਲੱਗਿਆ ਹੋਇਆ। ਇੱਥੇ ਐਂ ਲੱਗਦਾ ਕਿ ਪਤਾ ਨਹੀਂ ਕਿੰਨੇ ਵਾਰ ਇੱਥੇ ਚਿੱਟਾ ਪੀਤਾ ਗਿਆ। ਪੰਨੀਆਂ ਦਾ ਢੇਰ ਇੱਥੇ ਲੱਗਿਆ ਹੋਇਆ, ਕਿਉਂਕਿ ਇਸ ਨਾਲ ਹੀ ਜਿਹੜਾ ਅੱਡਾ ਹੈ ਇੱਥੇ ਉਹ ਲੱਗਦਾ ਮਚਾਇਆ ਹੋਇਆ ਸਮਾਨ ਹੈ ਸਾਰਾ, ਤਾਂ ਕਿਉਂਕਿ ਜਿਹੜਾ ਫੋਇਲ ਹੈ ਮੱਚਦਾ ਨਹੀਂ ਹੁੰਦਾ, ਤਾਂ ਇੰਨਾ ਢੇਰ ਲੱਗਿਆ, ਇੰਨਾ ਸ਼ਰੇਆਮ ਇੱਥੇ ਚਿੱਟਾ ਪੀਤਾ ਜਾਂਦਾ, ਪਰ ਸਰਕਾਰ ਦਾ ਧਿਆਨ ਪਤਾ ਨਹੀਂ ਕਿਹੜੀਆਂ ਗੱਲਾਂ ਦੇ ਵਿੱਚ ਆ। ਆਸੇ-ਪਾਸੇ ਜਿੰਨਾ ਵੀ ਤੁਸੀਂ ਦੇਖੋਗੇ, ਆ ਥੱਲੇ ਵੀ ਪੰਨੀਆਂ ਪਈਆਂ ਨੇ, ਕੈਪਸੂਲ ਪਏ ਆ, ਇੱਧਰ ਪੰਨੀਆਂ ਪਈਆਂ ਨੇ, ਕਿ ਇੱਥੇ ਕਿਹੜਾ ਕੋਈ ਬਰਗਰ ਦੀ ਰੇਹੜੀ ਲੱਗਦੀ ਹੈ ਵੀ ਜਿਹੜਾ ਇੰਨਾ ਫੋਇਲ ਆ ਗਿਆ। ਤਾਂ ਇਹ ਸਾਰਾ ਜਿਹੜਾ ਕੰਮ ਆ, ਉਹਨਾਂ ਦਾ ਕਹਿਣਾ ਕਿ ਚਿੱਟੇ ਵਾਲਿਆਂ ਦਾ, ਆਹ ਕਮਰੇ ਦੇ ਵਿੱਚ ਆ ਕੇ ਪੀਂਦੇ ਆ ਤੇ ਇੱਥੇ ਆ ਕੇ ਖਲਾਰਾ ਪਾਇਆ ਹੋਇਆ। ਆਸੇ-ਪਾਸੇ ਇੱਥੇ ਤੁਹਾਨੂੰ ਸਰਿੰਜਾਂ ਮਿਲਣਗੀਆਂ, ਲਾਈਟਰ ਮਿਲਣਗੇ ਤੇ ਪੰਨੀਆਂ ਮਿਲਣਗੀਆਂ। ਆਹ ਇੱਥੋਂ ਦੇ ਹਾਲਾਤ ਨੇ।
ਹਾਂਜੀ ਸਰ।
ਬਾਈ ਜੀ, ਚੌਂਕੀ ਇੰਚਾਰਜ ਭੁੱਚੋ ਗੱਲ ਕਰ ਰਹੇ ਹੋ?
ਜੀ ਸਰ।
ਮੁਮਤਾਜ਼ ਗੱਲ ਕਰ ਰਿਹਾ ਜੀ, ਲੋਕ ਆਵਾਜ਼ ਟੀਵੀ ਚੈਨਲ ਤੋਂ।
ਹਾਂਜੀ ਹਾਂਜੀ।
ਹਨੇ ਤੁਹਾਡਾ ਪੱਖ ਲੈਣਾ ਇੱਕ ਮਾਮਲੇ ਦੇ ਵਿੱਚ। ਕੱਲ ਤੁਹਾਨੂੰ ਲਹਿਰਾ ਮੁਹੱਬਤ ਦੇ ਬੰਦਿਆਂ ਵੱਲੋਂ ਕੋਈ ਚਿੱਟੇ ਵਾਲਾ ਨੌਜਵਾਨ ਫੜਾਇਆ ਗਿਆ ਸੀਗਾ ਇੱਕ,
ਦੱਸੋ ਜੀ। ਹਾਂ।
ਤੇ ਉਹਨਾਂ ਦਾ ਕਹਿਣਾ ਤੁਸੀਂ ਰਾਤੋਂ ਰਾਤ ਹੀ ਛੱਡਤਾ ਜੀ ਉਹਨੂੰ।
ਅਸੀਂ ਚਿੱਟੇ ਵਾਲਾ ਕਿਵੇਂ ਛੱਡ ਦੇਂਗੇ ਬਾਈ?
ਪਤਾ ਨਹੀਂ, ਇਹਨਾਂ ਦਾ ਕਹਿਣਾ ਜੀ ਛੱਡਤਾ ਤੁਸੀਂ ਉਹਨਾਂ ਨੂੰ।
ਇਹ ਤਾਂ ਲੋਕ ਤਾਂ ਬਹੁਤ ਕੁਝ ਕਹਿਣਗੇ।
ਤੁਸੀਂ ਛੱਡਿਆ ਨਹੀਂ, ਉਹ ਤੁਹਾਡੇ ਕੋਲ ਆ
ਕੌਣ?
ਜਿਹੜਾ ਕੱਲ ਫੜਿਆ ਬੰਦਾ ਜੀ ਇੱਥੋਂ।
ਅਸੀਂ ਕੋਈ ਨਹੀਂ ਫੜਿਆ, ਇਹ ਕੁੱਟ ਕੇ ਲਿਆਏ ਸੀਗੇ, ਜ਼ਖਮੀ ਬੰਦਾ ਸੀ ਉਹ।
ਅੱਛਾ ਜੀ।
ਅਸੀਂ ਜ਼ਖਮੀ ਨੂੰ ਕਿਵੇਂ ਰੱਖ ਲਾਂਗੇ ਵੀਰ ਮੇਰੇ?
ਅੱਛਾ, ਤੁਸੀਂ ਛੱਡਤਾ ਮਤਲਬ?
ਮਸਲਾ ਇਹਨਾਂ ਦਾ ਕੋਈ ਹੋਰ ਆ, ਹੋ ਸਕਦਾ ਚਿੱਟਾ ਪੀਂਦਾ ਹੋਵੇ, ਅਸੀਂ ਨਹੀਂ ਕਹਿ ਸਕਦੇ। ਉਹ
ਜੀ।
ਆਇਆ ਇਹਨਾਂ ਦਾ ਨਿੱਜੀ ਮਾਮਲਾ ਸੀ ਕੋਈ।
ਨਹੀਂ, ਪਰ ਜਿੱਥੇ ਇੱਕ ਕੋਠਾ ਜਿਹਾ ਪਿਆ ਜਿੱਥੋਂ ਫੜਾਇਆ, ਉੱਥੇ ਤਾਂ ਢੇਰ ਲੱਗਿਆ ਪੰਨੀਆਂ ਦਾ, ਉੱਥੇ ਚਿੱਟਾ ਪੀਤਾ ਗਿਆ।
ਨਹੀਂ, ਪੰਨੀਆਂ ਵੀਰ ਜੀ ਲੱਗਿਆ ਹੁਣ ਬਹੁਤ ਕੁਝ ਹੋਊਗਾ, ਪਰ ਇਹ ਸਾਡੇ ਕੋਲ ਚੌਕੀ ਲੈ ਕੇ ਆਈ ਸੀ, ਉਹ ਜ਼ਖਮੀ ਸੀ, ਜ਼ਖਮੀ ਤੇ ਮਰ ਜਾਂਦਾ, ਮੈਂ ਕੀ ਕਰਦਾ ਉਹਦਾ?
ਅੱਛਾ, ਤੁਸੀਂ ਛੱਡਤਾ ਮਤਲਬ ਇਹੀ ਆ।
ਅਸੀਂ ਭੇਜਤਾ ਜੀ, ਇਹਨਾਂ ਨਾਲ ਹੀ ਭੇਜਤਾ ਜੀ। ਦਰਖਾਸਤ ਇਹਨਾਂ ਵੱਲੋਂ ਲਿਆ ਕੇ ਪੜਤਾਲ ਕਰਾਂਗੇ, ਜੋ ਕਾਰਵਾਈ ਕਰਦੇ ਨੇ।
ਠੀਕ ਹੈ। ਉਹ ਕੁਝ ਕਹਿੰਦੇ ਕਿ ਬੰਦਿਆਂ ਦੇ ਨਾਮ ਵੀ ਲਏ ਗਏ ਸੀ ਉਹਦੇ ਵੱਲੋਂ ਹੋਰਾਂ ਦੇ।
ਨਹੀਂ, ਮੇਰੇ ਸਾਹਮਣੇ ਕੋਈ ਲੈ ਨਹੀਂ ਗਈ ਬਾਈ ਜੀ।
ਇਹਨਾਂ ਕੋਲ ਤੇ ਵੀਡੀਓ ਹੈ ਜੀ ਇੱਕ।
ਇਹਨਾਂ ਕੋਲੇ ਹੋਊਗੀ, ਮੈਨੂੰ ਦੇਣਗੇ ਫੇਰ ਹੀ ਹੈ।
ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਤੁਸੀਂ ਪੜਤਾਲ ਕਰੋਗੇ।
ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਵੈਸੇ ਤੁਹਾਡੇ ਜਿਹੜੇ ਇਲਾਕੇ ਦੇ ਵਿੱਚ ਚਿੱਟਾ ਵਗੈਰਾ ਕਹਿੰਦੇ ਬੜਾ ਬੁਰਾ ਹਾਲ ਹੈ ਜੀ, ਚਿੱਟਾ ਬਹੁਤ ਵਿਕਦਾ ਇੱਥੇ, ਲੋਕ ਨੌਜਵਾਨ ਕੀ ਪੀਂਦੇ ਬੜਾ ਚਿੱਟਾ।
ਦੇਖੋ ਬਾਈ ਜੀ, ਵਾਰੀ ਵਾਰੀ ਜਿੱਥੇ ਜੋ ਕੁਝ ਵੀ ਹੈਗਾ ਮੈਂ ਵਾਰੀ ਵਾਰੀ ਪਰਚੇ ਦਿੰਦੇ, ਜੇ ਕੋਈ ਸਾਡੇ ਧਿਆਨ ਤੇ ਹੋਵੇ ਦੇ, ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ। ਲਹਿਰੇ ਮੁਹੱਬਤ ਦੇ ਕੱਲ੍ਹ ਹੀ ਦੇ ਕੇ ਇਹਦਾ ਪਰਚਾ,
ਠੀਕ ਹੈ। ਹੂੰ।
ਲਹਿਰੇ ਮੁਹੱਬਤ ਦੇ ਬੰਦੇ ਤੇ ਮੁਰਗੀ ਵਾਰ ਵੱਜਦਾ ਇੱਕ ਮਨਪ੍ਰੀਤ।
ਠੀਕ ਹੈ।
ਜੋ ਸਾਡੇ ਧਿਆਨ 'ਚ ਹੈ, ਕੋਈ ਰਾਇਤ ਨਹੀਂ ਚਿੱਟੇ ਬਾਰੇ ਬਾਈ ਜੀ।
ਅੱਛਾ, ਤੁਹਾਡੇ ਧਿਆਨ 'ਚ ਨਹੀਂ ਮਤਲਬ ਜਿਹੜਾ ਇੱਥੇ ਹੋ ਰਿਹਾ।
ਇਹ ਧਿਆਨ 'ਚ ਕਿਉਂ ਨਹੀਂ, ਜਿਹੜੇ ਸਾਡੇ ਧਿਆਨ 'ਚ ਉਹ ਧਿਆਨ 'ਚ ਕਿਉਂ ਨਹੀਂ ਸਾਡੇ? ਜਿਹੜੀ ਚੀਜ਼ ਆਊ ਉਹ ਕਰਾਂਗੇ ਅਸੀਂ।
ਇਹ ਲੋਕ ਬੜੇ ਤੰਗ ਪਰੇਸ਼ਾਨ ਨੇ ਜੀ ਆਸੇ ਪਾਸੇ, ਕਹਿੰਦੇ ਚੋਰੀਆਂ ਹੁੰਦੀਆਂ, ਚਿੱਟੇ ਵਾਲੇ ਤੰਗ ਕਰਦੇ ਆ ਕੇ।
ਆਓ ਸਾਡੇ ਕੋਲ ਜਿਹੜਾ ਆਊ ਉਹਦਾ ਕਾਰਵਾਈ ਕਰਾਂਗੇ। ਇਹਦਾ ਨਿੱਜੀ ਮਾਮਲਾ ਜਿਹੜਾ ਤੁਹਾਨੂੰ ਹੁਣ ਕਹਿ ਰਹੇ, ਇਹਦਾ ਨਿੱਜੀ ਮਾਮਲਾ ਇਹਨਾਂ ਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਜੀ ਬਹੁਤ।